ਦੋਸਤੋ, ਸ਼ਾਇਦ ਤੁਸੀਂ ਇੱਦਾਂ ਕਦੇ ਨਹੀਂ ਦੇਖਿਆ ਹੋਵੇਗਾ। ਵੀਰ ਦੀ ਜਿਹੜੀ ਕਾਰ ਆ, ਉਹ ਚੋਰ ਚੋਰੀ ਕਰਨ ਦੇ ਲਈ ਆਏ ਸੀ, ਪਰ ਵੀਰ ਨੇ ਉਹਨਾਂ ਚੋਰਾਂ ਦਾ ਹੀ ਧੰਨਵਾਦ ਕੀਤਾ ਆ। ਤੁਸੀਂ ਵੀ ਹੈਰਾਨ ਰਹਿ ਗਏ ਉਹ ਗੱਲ ਸੁਣ ਕੇ। ਗੱਲ ਦਰਅਸਲ ਦੋਸਤੋ ਇੱਦਾਂ ਹੀ ਆ, ਵੀਰ ਦਾ ਨਾਮ ਆ ਦੀਪ ਖੁਰਮੀ, ਜੋ ਕਿ ਕੈਨੇਡਾ ਦੇ ਇੱਕ ਮਸ਼ਹੂਰ ਫੋਟੋਗ੍ਰਾਫਰ ਨੇ ਅਤੇ ਵੀਰ ਦੀ ਰੂਬੀਕੋਨ ਗੱਡੀ ਆ ਅਤੇ ਰੂਬੀਕੋਨ ਗੱਡੀ ਨੂੰ ਚੋਰਾਂ ਨੇ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਇਆ। ਤੁਸੀਂ ਦੇਖ ਸਕਦੇ ਹੋ, ਵੀਰ ਨੇ ਉਹਨਾਂ ਚੋਰਾਂ ਦਾ ਧੰਨਵਾਦ ਕੀਤਾ, ਪਰ ਜਿਹੜਾ ਵੀਰ ਦਾ ਡਾਟਾ ਵਗੈਰਾ ਸੀ, ਹਾਰਡ ਡਿਸਕਾਂ ਵਗੈਰਾ ਸੀ, ਉਹ ਚੋਰ ਚੋਰੀ ਕਰਕੇ ਲੈ ਗਏ ਅਤੇ ਵੀਰ ਨੇ ਰਿਕੁਐਸਟ ਕੀਤੀ ਉਹਨਾਂ ਚੋਰਾਂ ਨੂੰ ਵੀ ਇਸ ਥਾਂ 'ਤੇ ਆ ਕੇ ਇਸ ਨੂੰ ਫੜਾ ਦਿਓ ਅਤੇ ਮੈਂ ਉਹਨਾਂ ਨੂੰ ਦੁੱਗਣੇ ਪੈਸੇ ਦੇਵਾਂਗਾ। ਬਾਕੀ ਤੁਸੀਂ ਇੱਕ ਵਾਰ ਵੀਰ ਦੀ ਇਹ ਵੀਡੀਓ ਵੀ ਜ਼ਰੂਰ ਦੇਖੋ ਅਤੇ ਸ਼ੇਅਰ ਜ਼ਰੂਰ ਕਰਿਓ।
Thank you ਵੀਰੇ ਚੋਰਾਂ ਦਾ, ਵੀਰੇ ਬਹੁਤ ਬਹੁਤ thank you ਤੁਹਾਡਾ। Thank you ਕਾਹਦਾ? ਤੁਸੀਂ ਮੇਰੀ ਗੱਡੀ ਚੋਰੀ ਕਰਨ ਆਏ ਰਾਤ, ਰਾਈਟ? ਤੇ ਬਟ ਆ ਤੁਸੀਂ ਇੱਥੇ ਡੈਮੇਜ ਨਹੀਂ ਕੀਤਾ ਜਦੋਂ ਤੁਸੀਂ ਇਹਦਾ ਹਾਰਡ ਟੌਪ ਚੱਕਿਆ, ਰਾਈਟ? ਸੋ ਡੈਮੇਜ ਨਹੀਂ ਕੀਤਾ, ਇਹਦੇ ਲਈ thank you. ਜਿਹੜੇ ਲੌਕ ਟੁੱਟੇ ਆ, ਚਲੋ ਮੇਰੇ ਲੌਕ ਤੇ ਥੋੜੇ ਪੈਸੇ ਲੱਗ ਗਏ, ਬਟ ਅੰਦਰੋਂ ਲੌਕ ਚੱਕ ਕੇ ਤੁਸੀਂ ਹਾਰਡ ਟੌਪ ਉੱਪਰ ਚੱਕਿਆ, ਇਹ ਨਹੀਂ ਡੈਮੇਜ ਕੀਤਾ, ਇਹਦਾ ਬਹੁਤ thank you. And ਦੂਜੀ ਗੱਲ ਇਹ ਆ ਵੀ ਜਿਹੜਾ ਤੁਸੀਂ ਮੇਰੇ ਕਾਰਡ, ਐਸਐਸਡੀਆਂ ਡਰਾਈਵਸ ਐਂਡ ਮੇਰੇ ਜਿਹੜੇ ਮੈਮਰੀ ਕਾਰਡ ਲੈ ਗਏ ਆ, ਜੇ ਤੁਸੀਂ ਮੈਨੂੰ ਵਾਪਸ ਕਰ ਦਿਓ, ਮੈਂ ਤੁਹਾਨੂੰ ਦੁੱਗਣੀ ਕੀਮਤ ਦੇ ਸਕਦਾ, ਕਿਉਂਕਿ ਮੇਰਾ ਬਹੁਤ ਹੀ ਇੰਪੋਰਟੈਂਟ ਡਾਟਾ ਉਹਨਾਂ ਤੇ ਵਿਆਹਾਂ ਦਾ ਹੈਗਾ। ਸੋ ਪਲੀਜ਼ ਮਿੰਨਤ ਵਾਲੀ ਗੱਲ ਆ ਵੀ ਇੱਥੇ ਕਿਤੇ ਰੱਖ ਜਾਓ, ਮੈਨੂੰ ਦੱਸ ਦਿਓ ਪੈਸੇ ਕਿੱਥੇ ਰੱਖਣੇ ਆ ਤੇ ਮੈਂ ਭਰਾ ਉੱਥੇ ਪੈਸੇ ਤੁਹਾਡੇ ਰੱਖ ਦੂੰਗਾ। ਬਟ ਮੇਰੇ ਕਾਰਡ ਮਿੰਨਤ ਵਾਲੀ ਗੱਲ ਆ ਵੀ ਵਾਪਸ ਕਰ ਦਿਓ, ਤੇ ਕਿਉਂਕਿ ਮੇਰਾ ਬਹੁਤ ਇੰਪੋਰਟੈਂਟ ਡਾਟਾ, ਤੁਹਾਡੇ ਲਈ ਤਾਂ 5-700 ਡਾਲਰ ਦੇ ਕਾਰਡ ਆ, ਪਰ ਮੇਰੇ ਲਈ ਉਹ ਬਹੁਤ ਹੀ ਕੀਮਤੀ ਆ, ਕਿਉਂਕਿ ਲੋਕਾਂ ਦੇ ਵਿਆਹ ਉਹਦੇ 'ਚ ਹੈਗੇ ਆ। ਸੋ ਮਿੰਨਤ ਵਾਲੀ ਗੱਲ ਆ, ਪਲੀਜ਼ ਉਹ ਵਾਪਸ ਕਰ ਦਿਓ। ਐਂਡ ਆ ਗੱਡੀ ਲਈ ਇੱਕ ਵਾਰੀ ਫਿਰ thank you, ਤੁਸੀਂ ਬਹੁਤ ਧਿਆਨ ਨਾਲ ਮੇਰੀ ਗੱਡੀ ਦੀ ਚੋਰੀ ਕੀਤੀ ਆ ਵੀ ਜਿਹੜਾ ਡੈਮੇਜ ਨਹੀਂ ਕੀਤਾ। So thank you so much.
ਸੋ ਇਹ ਰਿਕੁਐਸਟ ਕੀਤੀ ਆ ਵੀਰ ਨੇ ਚੋਰਾਂ ਨੂੰ ਬਈ ਤੁਸੀਂ ਇੱਥੇ ਕਿਤੇ ਮੇਰੀ ਚੀਜ਼ਾਂ ਰੱਖ ਜਾਓ, ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਦੁੱਗਣੇ ਪੈਸੇ ਦੇ ਦੂੰਗਾ ਉਹਨਾਂ ਚੀਜ਼ਾਂ ਤੋਂ ਜਿੰਨੇ ਦੀਆਂ ਇਹ ਚੀਜ਼ਾਂ ਨੇ, ਪਰ ਪਲੀਜ਼ ਕਿਰਪਾ ਕਰਕੇ ਰੱਖ ਜਾਓ, ਮੇਰਾ ਜਿਹੜਾ ਜ਼ਰੂਰੀ ਇੰਪੋਰਟੈਂਟ ਡਾਟਾ ਆ, ਵਿਆਹ ਸ਼ਾਦੀਆਂ ਦਾ ਡਾਟਾ ਆ, ਅੱਗੇ ਵੀ ਪਹੁੰਚਾਉਣਾ ਹੁੰਦਾ ਦੋਸਤੋ, ਤੁਹਾਨੂੰ ਪਤਾ ਆ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਕੰਮ ਕੀਤਾ ਹੁੰਦਾ ਆ। ਤਾਂ ਇਹ ਰਿਕੁਐਸਟ ਕੀਤੀ ਆ ਦੀਪ ਖੁਰਮੀ ਬਾਈ ਨੇ। ਬਾਕੀ ਮਸ਼ਹੂਰ ਫੋਟੋਗ੍ਰਾਫਰ ਨੇ। ਬਾਕੀ ਤੁਸੀਂ ਜਾ ਕੇ deepphotography.ca Instagram 'ਤੇ ਪੇਜ ਆ ਬਾਈ ਦਾ, ਜਾ ਕੇ ਚੈੱਕ ਵੀ ਕਰ ਸਕਦੇ ਹੋ। ਬਹੁਤ ਹੀ ਘੈਂਟ ਕੰਮ ਕਰਦੇ ਨੇ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।